ਕਸੂਰ ਦੇ ਹਾਕਮ ਕੁਤਬੁਦੀਨ ਦੀਆਂ ਧੱਕੇਸ਼ਾਹੀਆਂ ਦੀਆਂ ਖਬਰਾਂ ਮਹਾਰਾਜੇ ਨੂੰ ਲਾਹੌਰ ਵਿੱਚ ਪਹੁੰਚੀਆਂ। ਮਹਾਰਾਜਾ ਜੀ ਨੇ ਉਸ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਸਮਝਣ ਦੀ ਥਾਂ ਫੌਜੀ ਤਿਆਰੀਆਂ ਕਰਨ ਲੱਗ ਪਿਆ। ਇੱਧਰ Maharaja Ranjit Singh ji ਨੇ ਵੀ ਉਸ ਨਾਲ ਲੜਨ ਦਾ ਮਨ ਬਣਾ ਲਿਆ। ਉਹਨਾਂ ਨੇ ਆਸ-ਪਾਸ ਦੀਆਂ ਛਾਉਣੀਆਂ ਤੋਂ ਆਪਣੇ ਫੌਜਾਂ ਮੰਗਵਾ ਲਈਆਂ। ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਵੀ ਮਦਦ ਲਈ ਸੱਦ ਲਿਆ ਗਿਆ। ਸਾਰੀਆਂ ਸਿੱਖ ਫੌਜਾਂ ਨੇ ਫਰਵਰੀ ਅਠਾਰਾਂ ਸੌ ਸੱਤ ਈਸਵੀ ਨੂੰ ਕਸੂਰ ਸ਼ਹਿਰ ਨੂੰ ਜਾ ਘੇਰਾ ਪਾ ਲਿਆ। ਇੱਥੋਂ ਦਾ ਹਾਕਮ ਕੁਤਬੁਦੀਨ ਕਿਲ੍ਹੇ ਵਿੱਚ ਜਾ ਵੜਿਆ। ਕਿਲ੍ਹੇ ਨੂੰ ਘੇਰਾ ਪਾ ਕੇ ਤੋਪਾਂ ਦੇ ਗੋਲੇ ਬਰਸਾਏ ਜਾਣ ਲੱਗੇ। ਕੁਤਬੁਦੀਨ ਕਿਲ੍ਹੇ ਵਿੱਚੋਂ ਹੀ ਜਵਾਬੀ ਹਮਲੇ ਕਰ ਰਿਹਾ ਸੀ। ਲੜਾਈ ਲਮਕਦੀ ਦੇਖ ਕੇ ਇੱਕ ਰਾਤ ਕਿਲ੍ਹੇ ਦੀ ਦੀਵਾਰ ਹੇਠਾਂ ਬਰੂਦ ਭਰ ਦਿੱਤਾ ਗਿਆ। ਜਦੋਂ ਦਿਨ ਚੜ੍ਹਿਆ ਤਾਂ ਅੱਗ ਲਗਾਈ ਗਈ ਤਾਂ ਕਿਲ੍ਹੇ ਦੀ ਇੱਕ ਦੀਵਾਰ ਧਰਤੀ ਉੱਤੇ ਆ ਡਿੱਗੀ। ਬਿਜਲੀ ਦੀ ਤੇਜ਼ੀ ਨਾਲ ਬਾਬਾ ਫੂਲਾ ਸਿੰਘ ਜੀ ਨੇ ਆਪਣੇ ਸਾਥੀ ਸਿੰਘਾਂ ਸਮੇਤ ਕਿਲ੍ਹੇ ਵਿੱਚ ਵੜ ਕੇ ਕਬਜ਼ਾ ਕਰ ਲਿਆ। ਕੁਤਬੁਦੀਨ ਨੱਸਦਾ ਹੋਇਆ ਫੜਿਆ ਗਿਆ। ਇਸ ਲੜਾਈ ਵਿੱਚ ਅਕਾਲੀ ਫੂਲਾ ਸਿੰਘ ਜੀ ਅਤੇ ਉਹਨਾਂ ਦੇ ਜਥੇ ਨੇ ਜਿਹੜੀ ਬਹਾਦਰੀ ਦਿਖਾਈ, ਉਸ ਤੋਂ Maharaja Ranjit Singh ji ਬਹੁਤ ਪ੍ਰਭਾਵਿਤ ਹੋਏ। ਇਹ ਜੰਗ ਜਿੱਤ ਕੇ ਅਕਾਲੀ ਫੂਲਾ ਸਿੰਘ ਜੀ ਆਪਣੇ ਜਥੇ ਸਮੇਤ ਫਿਰ ਅੰਮ੍ਰਿਤਸਰ ਸਾਹਿਬ ਵਿਖੇ ਆ ਗਏ।